ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਆ ਜੀ। ਆਹ ਦੋਰਾਹੇ ਵਾਲੀ ਨਹਿਰ ਆ ਜੀ, ਇਹ ਦੋਰਾਹੇ ਵਾਲੀ ਨਹਿਰ ਆ। ਆਹ ਦੇਖੋ, ਇਹ ਤੋਂ ਆਪਾਂ ਜਾ ਰਹੇ ਆ ਜਿਹੜਾ ਆਪਣੇ ਗਿੱਲ ਰੋਡ ਨੂੰ ਰਸਤਾ ਮੁੜਦਾ ਨਹਿਰੋ ਨਹਿਰ, ਉੱਧਰ ਨੂੰ ਜਾ ਰਹੇ ਆ। ਆਹ ਦੋਰਾਹੇ ਵਾਲੀ ਨਹਿਰ ਤੁਸੀਂ ਦੇਖ ਸਕਦੇ ਹੋ, ਪਾਣੀ ਤੁਹਾਨੂੰ ਦਿਖਦਾ ਹੋਊਗਾ ਵਿੱਚ ਨਹਿਰ ਦੇ। ਤੇ ਤੁਹਾਨੂੰ ਅੱਜ ਦਿਖਾਵਾਂਗੇ ਗੁਰਥਲੀ ਦੇ ਪੁਲ। ਆਹ ਨਹਿਰ ਆ, ਦੇਖੋ ਦੋਰਾਹੇ ਵਾਲੀ ਆ, ਦੇਖੋ ਜਾ ਰਹੀ ਆ ਦੋਰਾਹੇ ਵਾਲੀ ਨਹਿਰ। ਤੇ ਗੁਰਥਲੀ ਦੇ ਪੁਲ ਦਿਖਾਉਂਦੇ ਆ। ਤੇ ਉਹ ਪੁਲ ਤਕਰੀਬਨ ਅੰਗਰੇਜ਼ਾਂ ਵੇਲੇ ਦੇ ਬਣੇ ਹੋਏ ਨੇ। ਟ੍ਰੈਫਿਕ ਤਾਂ ਉਹਨਾਂ ਦੇ ਉੱਪਰ ਜੀ ਬੰਦ ਕਰਤੀ, ਪੁਲ ਨਵਾਂ ਬਣਾਤਾ ਆਹ ਦੋਰਾਹੇ। ਤੇ ਆਪਾਂ ਨਹਿਰੋ ਨਹਿਰ ਜਾਈਏ ਗਿੱਲ ਰੋਡ ਨੂੰ, ਗਿੱਲ ਨੂੰ, ਪਿੰਡ ਵੱਲ ਨੂੰ, ਗਿੱਲ ਪਿੰਡ ਵੱਲ ਨੂੰ ਜਾਂਦੇ ਆ ਨਹਿਰੋ ਨਹਿਰ। ਇਹ ਪੁਲ ਤਾਂ ਕਰਤਾ ਇਹਨਾਂ ਨੇ ਪੁਰਾਣਾ ਬੰਦ ਟ੍ਰੈਫਿਕ ਉਹਦੇ ਤੇ। ਤੇ ਤੁਹਾਨੂੰ ਦਿਖਾਉਂਦੇ ਆ ਗੁਰਥਲੀ ਦੇ ਪੁਲ ਨੇ, ਉਹ ਦੇਖੋ, ਉਹ ਦੇਖੋ ਗੁਰਥਲੀ ਦੇ ਪੁਲ ਨੇ ਉਹ। ਜਮੀ ਨੇੜੇ ਕਰਕੇ ਦਿਖਾਉਂਦਾ। ਇੱਥੋਂ ਦੋ ਨਹਿਰਾਂ ਪਾੜ ਜਾਂਦੀਆਂ ਨੇ, ਇੱਕ ਅਹਿਮਦਗੜ੍ਹ ਵੱਲ ਨੂੰ, ਮੇਰੇ ਖਿਆਲ ਜੌੜੇ ਪੁਲ ਵੱਲ ਨੂੰ ਚਲੇ ਜਾਂਦੀ ਹੈ, ਇੱਕ ਦੂਏ ਪਾਸੇ ਨੂੰ। ਆਹ ਦੇਖੋ, ਉਹ ਤੁਹਾਨੂੰ ਉਹ ਪੁਲ ਦਿਖਦਾ ਪੁਰਾਣਾ, ਪੁਰਾਣਾ ਪੁਲ ਦਿਖਦਾ, ਉੱਥੇ ਗੇਟ ਲੱਗੇ ਹੋਏ ਨੇ। ਉਹ ਦੇਖੋ ਕਿੱਡੇ ਕਿੱਡੇ ਗੇਟ ਲੱਗੇ ਹੋਏ, ਉਹ ਦਿਖਦੇ ਆ ਗੇਟ ਲੱਗੇ ਹੋਏ, ਉਹ ਗੇਟ ਨੇ। ਉਹ ਦੇਖੋ, ਇੱਕ ਨਹਿਰ ਉਹ ਸਿੱਧੀ ਲੰਘ ਗਈ, ਉਹ ਦੋ ਨਹਿਰਾਂ ਪਾਟ ਗਈਆਂ ਤੇ ਦੋ ਤੋਂ ਵੀ ਉਰੋਂ ਨਹਿਰਾਂ ਤਿੰਨ ਹੋ ਜਾਂਦੀਆਂ, ਇੱਥੋਂ ਦੋ ਪਾਟ ਜਾਂਦੀਆਂ ਨੇ, ਮਗਰੋਂ ਇੱਕ ਆਉਂਦੀ ਹੈ। ਤੇ ਉਹ ਦੇਖੋ ਗੇਟ ਲੱਗੇ ਹੋਏ ਨੇ, ਦੇਖੋ ਗੇਟ ਦੇਖੋ ਲੱਗੇ ਹੋਏ। ਉਹ ਬੰਦਾ ਡੰਡੇ ਨਾਲ ਉੱਥੋਂ ਸਫਾਈ ਕਰ ਰਿਹਾ। ਉਹ ਦੇਖਦੇ ਨੇ ਵੀ ਕੋਈ ਲਾਸ਼ ਜਾਂ ਹੋਰ ਕੋਈ ਚੀਜ਼ ਤਾਂ ਨਹੀਂ। ਉਹ ਦੇਖੋ, ਉਹ ਦੇਖੋ, ਉਹ ਦੇਖਦੇ ਨੇ ਉਹ। ਉਹ ਬੰਦਾ ਖੜਾ, ਉਹ ਦੇਖੋ ਸਫਾਈ ਕਰਦਾ, ਕੋਈ ਲਾਸ਼ ਜਾਂ ਹੋਰ ਚੀਜ਼ ਆ। ਉਹ ਦੋ ਬੰਦੇ ਨੇ, ਉਹ ਦੇਖੋ। ਜ਼ਰੂਰ ਮੇਰੇ ਹਿਸਾਬ ਨਾਲ ਕੋਈ ਬਾਡੀ ਬੂਡੀ, ਡੈੱਡ ਬੋਡੀ ਵਗੈਰਾ ਹੋਊਗੀ, ਜਾਂ ਇੱਕਣ ਕੂੜਾ ਕਰਕਟ ਫਸ ਜਾਂਦਾ। ਉਹ ਦੇਖੋ ਇੱਧਰ ਕੂੜਾ ਕਰਕਟ ਫਸਿਆ ਹੋਇਆ, ਇੱਕਣ ਫਸ ਜਾਂਦਾ। ਇਹ ਤਾਂ ਦੱਸ ਰਿਹਾ ਜੀ ਤੁਹਾਨੂੰ, ਇਹ ਗੇਟ ਜਿਹੜੇ ਹੈਗੇ, ਜੇ ਕੋਈ ਮਗਰੋਂ ਮਾਛੀਵਾੜਾ ਸਾਈਡ ਨੀਲੋਂ, ਕਟਾਣੀ, ਰਾਮਪੁਰ ਦੋਰਾਹਾ, ਇੱਧਰੋਂ ਕੋਈ ਛਾਲ ਮਾਰਦਾ ਜਾਂ ਬਾਡੀ ਆਉਂਦੀ ਆ ਮਗਰੋਂ, ਇੱਥੇ ਆ ਕੇ ਡੈੱਡ ਬਾਡੀ ਫਸ ਜਾਂਦੀ ਆ। ਤੇ ਅਗਰ ਕੋਈ ਵਾਲੀ ਵਾਰਸ ਮੌਕੇ ਤੇ ਹੁੰਦਾ ਤਾਂ ਇੱਥੋਂ ਆਪਣੀ ਡੈੱਡ ਬਾਡੀ ਲੈ ਲੈਂਦਾ, ਨਹੀਂ ਇਹ ਡੰਡੇ ਨਾਲ ਗਾਹਾਂ ਧੱਕ ਦਿੰਦੇ ਆ। ਤੇ ਇੱਥੋਂ ਦੇਖੋ ਤੁਸੀਂ ਵੀ ਨਹਿਰਾਂ ਵੀ ਦੋ ਹੋ ਜਾਂਦੀਆਂ ਨੇ, ਇੱਕ ਉਹ ਪਰੇ ਚਲੇ ਗਈ, ਇੱਕ ਨਹਿਰ ਆਹ ਚਲੇ ਗਈ। ਉਹ ਦੇਖੋ, ਇਹ ਪੁਲ ਅੰਗਰੇਜ਼ਾਂ ਵੇਲੇ ਦੇ ਬਣੇ ਹੋਏ ਪੁਲ ਨੇ। ਇੱਕ ਨਹਿਰ ਆਹ ਚਲੇ ਗਈ, ਇੱਕ ਪਰੇ ਨੂੰ ਲੰਘ ਗਈ। ਠੀਕ ਆ ਜੀ। ਇੱਕ ਆਹ ਨਹਿਰ ਹੈ ਜਿਹੜੀ ਇੱਕ ਆਉਂਦੀ ਹੈ ਇੱਧਰ, ਇਹਦੇ ਆਪਾਂ ਆਏ ਰਹੇ ਆ ਕੰਢੇ ਕੰਢੇ। ਠੀਕ ਆ ਜੀ। ਇਹ ਦੋ ਨਹਿਰਾਂ ਪਾਰ ਜਾਂਦੀਆਂ ਨੇ। ਤੇ ਮਿਲਦੇ ਆ ਜੀ ਅਗਲੇ ਵਲੌਗ।